ਸਾਨੂੰ ਚੰਗੀਆਂ ਗੱਲਾਂ ਵੀ ਦੱਸਦੇ ਸੀ ਤੇ ਵਜੀਦਪੁਰ ਲੰਬਾ ਸਮਾਂ ਰਹਿ ਕੇ ਆਏ ਆ। ਹੁਣ ਮੈਡਮ ਲੈਕਚਰਰ ਨੇ ਭਰਤਗੜ੍ਹ, ਮੇਰੀ ਮੁਰਾਦ ਰੁਪਿੰਦਰ ਕੌਰ ਮੈਡਮ, ਤੇ ਉਹ ਸਾਡੇ ਅਸ਼ੋਕ ਸਰ ਦੇ ਸਟੂਡੈਂਟ ਵੀ ਨੇ। ਮੈਡਮ, ਤੁਹਾਡਾ ਇੱਥੇ ਪਹੁੰਚਣ ਦੇ ਨਿੱਘਾ ਸਵਾਗਤ ਕਰਦੇ ਹਾਂ। ਸੀਮਾ ਮੈਡਮ ਮੇਰੇ ਸਾਥੀ ਨੇ, ਬੀਐਮ ਰਹੇ ਆ ਤੇ ਹੁਣ ਇਵੈਂਟ ਲੈ ਕੇ ਆਉਂਦੇ ਆ, ਮੈਨੂੰ ਬੜੀ ਖੁਸ਼ੀ ਹੁੰਦੀ ਆ। ਤੇ ਬੱਚਿਆਂ ਨਾਲ ਜਿਹੜਾ ਜੁੜਦਾ ਨਾ, ਉਹਦਾ ਕੁੱਲ ਸੁਧਰ ਜਾਂਦੀ ਆ। ਆਪਦੇ ਬੱਚਿਆਂ ਨੂੰ ਤਾਂ ਮੋਢੇ ਤੇ ਚੱਕ ਲੈਂਦੇ ਆ। ਤੇ ਯਾਦਵਿੰਦਰ ਸਰ, ਸੰਦੀਪ ਮੈਮ, ਸਰਕਾਰੀ ਪ੍ਰਾਇਮਰੀ ਸਕੂਲ ਹਵੇਲੀ ਕਲਾਂ। ਸਿਮਰ ਕੌਰ ਮੈਡਮ ਦੇ ਸਿਮਰ ਕੌਰ ਮੈਡਮ ਦੇ ਜਿਹੜੇ ਅਧਿਆਪਕ ਨੇ, ਉਹ ਬੜੇ ਅੱਜ ਬਹੁਤ ਖੁਸ਼ ਹੋਣਗੇ ਕਿ ਉਹਨਾਂ ਦੀ ਬੱਚੀ ਨੇ। ਬੱਚੇ ਬਹੁਤ ਪੜ੍ਹਾ ਦਿੰਦੇ ਆ, ਕਈ ਭੁੱਲ ਜਾਂਦੇ ਆ, ਕਈ ਭੁੱਲ ਜਾਂਦੇ ਆ ਵੀ ਆਸਾਨ ਭੁੱਲ ਜਾਂਦੇ ਆ। ਮੈਂ ਹੁਣੀ ਗੱਲਾਂ ਸੁਣ ਰਿਹਾ ਸੀ ਸਿਮਰ ਤੋਂ। ਚੰਦਰਕਾਂਤਾ ਮੈਡਮ ਦੇ ਖੂਬੀਆਂ ਦੱਸ ਰਹੇ ਸੀ। ਚੰਦਰਕਾਂਤਾ ਮੈਮ ਤੇ ਉਹਨਾਂ ਦੇ ਹਸਬੈਂਡ ਭਾਰਤ ਭੂਸ਼ਣ ਜੀ ਦਾ ਇੱਥੇ ਪਹੁੰਚਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਅਸੀਂ ਨਿੱਘਾ ਸਵਾਗਤ ਕਰਦੇ ਹਾਂ ਤੇ ਆਈਂ ਦੁਆ ਕਰਦੇ ਹਾਂ, ਪ੍ਰਮਾਤਮਾ ਤੁਹਾਨੂੰ ਉਮਰਾਂ ਬਖਸ਼ੇ, ਤੁਸੀਂ ਆਈਂ ਬੱਚਿਆਂ ਦੀਆਂ ਜ਼ਿੰਦਗੀਆਂ ਬਣਾ ਦਿਓ। Karnail sir, retired political science lecturer, Nangal Sarsa, ਸਾਥੀ ਨੇ ਸਾਡੇ। ਮੈਡਮ ਰਵਿੰਦਰ, ਕੋਆਪਰੇਟਿਵ ਪੰਜਾਬ, ਰਿਟਾਇਰਡ ਨੇ। ਮੈਡਮ ਮਨਪ੍ਰੀਤ ਕੌਰ ਬਰਖਾਲੀ ਤੋਂ। ਮਨਪ੍ਰੀਤ ਮੈਡਮ ਮੇਰੇ ਨਾਲ ਕਲਾ ਉਤਸਵ ਦੇ ਵਿੱਚ ਬਹੁਤ ਪੁਰਾਣੇ ਸਮੇਂ ਤੋਂ ਜੁੜੇ ਹੋਏ, ਰੁਚੀ ਗਰੋਵਰ ਮੈਡਮ ਨਾਲ। ਕੱਲ੍ਹ ਵੀ ਮੈਡਮ ਕਵਿਤਾ ਮੈਡਮ ਦੇ, ਕਵਿਤਾ ਵਰਮਾ ਦੇ ਮੈਡਮ ਦੀ ਕਿਤਾਬ ਦੀ ਰਿਲੀਜ਼ਿੰਗ ਤੇ ਪਹੁੰਚੇ ਸੀ। ਇੱਥੇ ਪਹੁੰਚਣ ਤੇ ਅਸੀਂ ਤੁਹਾਡਾ ਨਿੱਘਾ ਸਵਾਗਤ ਕਰਦੇ ਹਾਂ। ਮੋਹਿਤ ਜੈਨ ਜੀ, ਨਾਲੇਗੜੀਆ ਰੋਪੜ ਤੋਂ। ਸਰਦਾਰ ਜਸਪ੍ਰੀਤ ਸਿੰਘ ਜੀ, ਐਸਡੀਓ। ਹੁਣ ਜਿਹੜੇ ਸਾਡੇ ਪ੍ਰੈਸ ਵਾਲੇ ਨੇ, ਜਿਨ੍ਹਾਂ ਨੇ, ਅੱਛਾ ਜੀ, ਬਿਕਰਮ ਸਿੰਘ ਜੀ, working at the government hospital Ropar, Meenu, working at the hospital Ropar, ਉਹਨਾਂ ਦੀ ਵਾਈਫ ਨੇ। ਜਿਹੜੇ ਪ੍ਰੈਸ ਵਾਲੇ ਆਏ ਆ, ਬਹੁਤ ਆ ਕੇ ਬੈਠੇ ਨੇ। RTVONE ਤੋਂ ਸ਼ਮਸ਼ੇਰ ਸਿੰਘ ਬੰਗਾ ਜੀ, ਅਮਨਦੀਪ ਸਿੰਘ ਜੀ, ਅਵਤਾਰ ਸਿੰਘ ਕੰਬੋਜ, ਬਾਈ ਜੀ ਚੈਨਲ ਤੋਂ, ਵਰੁਣ ਲਾਂਬਾ ਦੈਨਿਕ ਭਾਸਕਰ ਤੋਂ, ਕਰਨ ਪੰਜਾਬ ਕੇਸਰੀ ਤੋਂ।
ਬੰਦਾ ਚਾਹੇ ਤਾਂ ਕੀ ਨਹੀਂ ਕਰ ਸਕਦਾ, ਮੰਨਿਆ ਵਕਤ ਵੀ ਤੰਗ ਤੋਂ ਤੰਗ ਆਉਂਦਾ। ਭਾਵੇਂ ਮੰਨਿਆ ਵਕਤ ਵੀ ਤੰਗ ਤੋਂ ਤੰਗ ਆਉਂਦਾ, ਰਾਂਝਾ ਤਖਤ ਹਜ਼ਾਰਿਓਂ ਤੁਰੇ ਤਾਂ ਸਹੀ, ਪੈਰਾਂ ਹੇਠ ਸਿਆਲਾਂ ਦਾ ਝੰਗ ਆਉਂਦਾ। ਜਿਹਨੇ ਬੰਦਾ ਠਾਣ ਲਵੇ, ਮਨ 'ਚ ਇਕਾਗਰਤਾ ਕਰ ਲਵੇ, ਤੇ ਉਹ ਕੀ ਨਹੀਂ ਕਰ ਸਕਦਾ। ਅਸੀਂ ਭੁਲੇਖੇ 'ਚ ਰਹਿੰਦੇ ਹਾਂ। ਸਾਡੇ ਪਿੰਡਾਂ 'ਚ, ਸਾਡੇ ਸਰਦਾਰ ਭਾਈਚਾਰਿਆਂ 'ਚ ਬਥੇਰੇ ਅੰਗਰੇਜ਼ੀ ਨੂੰ ਕਿਵੇਂ ਕਹਿੰਦੇ ਵੀ ਵੱਢਦੇ ਆ, ਵੱਢਦੇ। ਅਸੀਂ ਵਹਿਮ 'ਚ ਹੋ ਜਾਂਦੇ ਆ। ਅਸੀਂ ਬਹੁਤ ਕੁਝ ਕਰ ਸਕਦੇ ਆ। ਅਸੀਂ ਉਹ ਸਕੂਲਾਂ 'ਚ ਪੜ੍ਹੇ ਆ ਜਿਹਨੂੰ ਧਰਤੀ ਧੱਕ ਕਹਿੰਦੇ ਆ। ਅਸੀਂ ਪਿੰਡਾਂ ਵਾਲੇ ਮੇਰੇ ਕੋਲ ਟਾਈਮ ਟ੍ਰੇਨਿੰਗ ਲਾਉਣ ਆਉਂਦੇ ਆ, ਮੈਂ ਸੀਮਾ ਮੈਡਮ ਨੂੰ ਇਸ ਗੱਲ ਦਾ ਪਤਾ ਹੋਊ, ਨਵੇਂ ਟੀਚਰ ਉਹਨਾਂ ਦਾ ਪੰਜਾਬੀ ਆਉਂਦੀ ਆ, ਨਾ ਹਿੰਦੀ ਆਉਂਦੀ ਆ, ਨਾ ਇੰਗਲਿਸ਼, ਉਹਦੇ ਵਿੱਚ ਵਿਚਾਲੇ ਜਿਹਾ ਆਉਂਦਾ, ਉਰਦੂ ਦਾ ਬਹੁਤ ਵੱਡੀ ਗੱਲ ਆ। ਇਸ ਲਈ ਜਿਹੜੇ ਪਿੰਡਾਂ 'ਚ ਪੜ੍ਹ ਕੇ ਆਏ ਹੋ, ਆਪਦੇ ਨੂੰ ਕਦੇ ਘੱਟ ਨਾ ਜਾਣਿਓ, ਤੁਸੀਂ ਬਹੁਤ ਕੁਝ ਕਰ ਸਕਦੇ ਹੋ। ਤੇ ਹੁਣ ਅਸੀਂ ਜਿਹੜੀ ਪਹਿਲੀ ਰਸਮ ਆ ਅੱਜ ਦੀ, ਤੇ ਜਦੋਂ ਅਸੀਂ ਗਾਹੇ ਬਗਾਹੇ ਕੰਮ ਕਰਦੇ ਆ, ਸਾਨੂੰ ਐਂ ਨਹੀਂ ਪਤਾ ਹੁੰਦਾ ਵੀ ਸਾਡੀ ਫੋਟੋ ਦਾ ਕਦੇ ਨਹੀਂ ਪਤਾ ਹੁੰਦਾ, ਪਰ ਮੈਨੂੰ ਪਤਾ ਹੁੰਦਾ ਵੀ ਅਨੀਤਾ ਮੈਡਮ ਆ ਗਏ ਨੇ ਤੇ ਉਹ ਪੱਕਾ ਮੇਰੀ ਫੋਟੋ ਕਲਿੱਕ ਕਰ ਦੇਣਗੇ। ਅਨੀਤਾ ਮੈਡਮ ਨੇ ਲੰਬਾ ਸਮਾਂ ਫੱਸੇ ਸਕੂਲ 'ਚ ਪੜ੍ਹਾਇਆ ਤੇ ਹੁਣ ਬਹੁਤ ਮਸ਼ਹੂਰ ਸਕੂਲ ਆ, ਸਾਡਾ ਨਾਮਵਰ ਸਕੂਲ ਆ ਫੂਲਪੁਰ ਗਰੇਵਾਲ। ਰੀਟਾ ਗਿੱਲ ਮੈਡਮ ਨੇ ਉੱਥੇ ਪ੍ਰਿੰਸੀਪਲ, ਕਿਆ ਕਿਆ ਐਫਰਟ ਕਰਦੇ ਨੇ। ਇਸ ਵਾਰ ਹਰੇਕ ਪੋਜੀਸ਼ਨਾਂ ਲਈਆਂ ਉਹਨਾਂ ਨੇ, 21,000 ਰੁਪਇਆ ਮਿਲਿਆ ਉਹਨਾਂ ਨੂੰ, ਸਕੂਲ ਨੂੰ। ਅਸੀਂ ਅਨੀਤਾ ਮੈਡਮ ਨੂੰ ਮੁਬਾਰਕਬਾਦ ਦਿੰਦੇ ਹਾਂ ਤੇ ਧੰਨਵਾਦ ਕਰਦੇ ਹਾਂ। ਦੂਰ ਨਹੀਂ, ਕਹਿੰਦੇ ਹੁੰਦੇ ਨੇ ਦਿੱਲੀ ਦੂਰ ਨਹੀਂ। ਤੇ ਇਸ ਲਈ ਸਾਡੀ ਜਿਹੜੀ ਪਹਿਲੀ ਰਸਮ ਆ, ਮੈਂ ਸਿਮਰ ਕੌਰ ਨੂੰ ਬੇਨਤੀ ਕਰੂੰਗਾ ਵੀ ਉਹ ਕਿਤਾਬਾਂ ਲਿਆ ਕੇ ਪਹਿਲਾਂ ਆਪਾਂ ਕਿਤਾਬ ਦੀ ਜਿਹੜੀ ਆ ਉਹ ਘੁੰਡ ਚੁਕਾਈ ਕਰ ਦਈਏ।
Hello, hello. ਕਿਤਾਬ ਦੇ ਵਿੱਚ ਤਸਵੀਰ ਨਾਮ ਰੱਖਿਆ, ਕੀ ਕਹੋਗੇ, ਕੀ ਹੈ ਕਿਤਾਬ ਦੇ ਵਿੱਚ?
ਤਸਵੀਰ ਜਿਹੜਾ ਹੈ, ਇਹ ਡਬਲ ਮੀਨਿੰਗ ਹੈ ਇੱਥੇ ਦਾ। ਤਸਵੀਰ ਇੱਥੇ ਪਾਤਰ ਦਾ ਵੀ ਨਾਮ ਹੈ, ਕੈਰੈਕਟਰ ਦਾ ਵੀ ਨਾਮ ਹੈ, ਤੇ ਇਸ ਤੋਂ ਇਲਾਵਾ ਤਸਵੀਰ ਜਿਹੜੀ ਹੈ ਨਾ, ਇਹ ਸੁਸਾਇਟੀ ਦੀ ਤਸਵੀਰ ਦਿਖਾ ਰਹੀ ਹੈ ਕਿ ਉਹਦਾ ਕਿਆ ਨਜ਼ਰੀਆ ਹੈ ਉਸ ਲੇਡੀ ਨੂੰ ਦੇਖ ਕੇ। ਇਸ ਕਰਕੇ ਇਹਦੇ ਦੋ ਨਾਮ ਹੈ।
ਪਹਿਲੀ ਕਿਤਾਬ ਹੈ ਤੁਹਾਡੀ?
ਹਾਂਜੀ, ਇਹ ਮੇਰੀ ਪਹਿਲੀ ਕਿਤਾਬ ਹੈ, ਪਹਿਲੀ ਰਚਨਾ ਹੈ। ਹਾਂਜੀ, ਹਾਂਜੀ।
ਤੇ ਅੱਜ ਦਾ ਜਿਹੜਾ ਸਮਾਰੋਹ ਦੇ ਬਾਰੇ ਥੋੜ੍ਹਾ ਵਿਸਤਾਰ ਕਰ ਦਿਓ।
ਅੱਜ ਦਾ ਸਮਾਰੋਹ ਮੈਂ ਬੜੀ ਲਿਮਿਟਿਡ ਗੈਦਰਿੰਗ ਕਰੀ ਹੈ ਤੇ ਹਮੇਸ਼ਾ ਕੋਸ਼ਿਸ਼ ਕਰੀ ਹੈ ਕਿ ਉਹਨਾਂ ਨਾਲ ਜੁੜਾਂ ਜਿਹੜੇ ਲਿਖਦੇ ਆ, ਕਿਉਂਕਿ ਲਿਖਣ ਦੀ ਆਪ ਬਹੁਤ ਸ਼ੌਕੀਨ ਆ। ਤੇ 2015 ਤੋਂ ਮੈਂ ਲਿਖ ਰਹੀ ਹਾਂ ਹਲਕਾ ਫੁਲਕਾ। ਪਹਿਲਾਂ ਮੈਂ ਇੰਗਲਿਸ਼ ਟ੍ਰਿਬਿਊਨ ਲਈ ਲੈਟਰਸ ਲਿਖੇ ਆ ਕੁਛ, ਤੇ ਉਹ ਬੜੀ ਮੁਸ਼ਕਲ ਨਾਲ ਛਪਦੇ ਸੀ। ਉਸ ਤੋਂ ਬਾਅਦ ਹੌਲੀ ਹੌਲੀ ਮੈਂ ਇਸ ਲਾਈਨ 'ਚ ਪੈਰ ਰੱਖਿਆ ਤੇ ਜਦੋਂ ਅਸੀਂ ਕਿਸੇ ਲਾਈਨ 'ਚ ਪੈਰ ਰੱਖਦੇ ਹਾਂ ਤਾਂ ਸਾਡਾ ਲਿੰਕ ਆਟੋਮੈਟਿਕਲੀ ਉਹਨਾਂ ਇਨਸਾਨਾਂ ਨਾਲ ਹੁੰਦਾ ਜਿਹੜੇ ਕਿ ਇਸ ਲਾਈਨ 'ਚ ਆਲਰੇਡੀ ਹੈ। ਤੇ ਮੈਂ ਬੜੀ ਖੁਸ਼ਨਸੀਬ ਹਾਂ ਕਿ ਮੇਰਾ ਸਭ ਨੇ ਸਾਥ ਦਿੱਤਾ ਇਸ ਲਾਈਨ ਵਿੱਚ। ਤੇ ਜਦੋਂ ਇਹ ਮੈਂ ਕੰਮ ਲਿਖ ਰਹੀ ਸੀ, ਮੈਂ ਉਦੋਂ ਤੋਂ ਗੱਲ ਕਰਦੀ ਰਹੀ ਕਦੇ ਕਿਸੇ ਨਾਲ, ਕਦੇ ਕਿਸੇ ਨਾਲ, ਤੇ ਮੈਨੂੰ ਹਮੇਸ਼ਾ ਸਪੋਰਟ ਮਿਲਿਆ, ਮੋਟੀਵੇਸ਼ਨ ਮਿਲੀ ਹੈ ਤੇ ਅੱਜ ਉਸ ਸਪੋਰਟ ਦੇ ਕਰਕੇ ਹੀ ਮੈਂ ਇਹ ਜੋ ਹੈ ਕਿਤਾਬ ਲਿਖ ਪਾਈ ਹਾਂ। ਬਾਕੀ ਸਭ ਤੋਂ ਬੜਾ ਸਪੋਰਟ ਤਾਂ ਹਮੇਸ਼ਾ ਸਾਡਾ ਪਰਿਵਾਰ ਹੁੰਦਾ ਹੈ ਤੇ ਉਸ ਤੋਂ ਵੀ ਬੜਾ ਸਪੋਰਟ ਮੈਨੂੰ ਮੇਰੇ ਹਸਬੈਂਡ ਦਾ ਹਮੇਸ਼ਾ ਰਿਹਾ, ਜਿਸ ਕਰਕੇ ਇਹ ਜੋ ਹੈ ਮੈਂ ਇਸ ਕਿਤਾਬ ਨਾਲ ਅੱਜ ਜੋ ਹੈ ਸਫਲਤਾ ਨਾਲ ਅੱਗੇ ਆਈ ਹਾਂ।
ਖਾਸ ਖਾਸ ਕੀ ਹੈ ਕਿਤਾਬ ਦੇ ਵਿੱਚ
ਥੋੜ੍ਹਾ ਜਿਹਾ ਬਰੀਫ ਕਰੋ ਮਾੜਾ ਜਿਹਾ, ਖਾਸ ਕੀ ਹੈ?
ਇਸ ਕਿਤਾਬ 'ਚ ਖਾਸ ਇਹ ਹੈ ਕਿ ਇੱਕ ਪ੍ਰੈਗਨੈਂਟ ਲੇਡੀ ਦੀ ਜਰਨੀ ਹੈ, ਹਰ ਜਰਨੀ ਕਹਾਣੀ ਹੈ, ਹਾਂਜੀ।
ਕਹਾਣੀ?
ਜਿਹਨੂੰ ਜੋ ਵੀ ਮਿਲਦਾ ਹੈ ਉਹਨੂੰ ਕਦੇ ਇਹ ਨਹੀਂ ਕਹਿੰਦਾ ਕਿ ਤੇਰੇ ਚੰਗਾ ਬੱਚਾ ਹੋਵੇ, ਹੈਲਦੀ ਬੱਚਾ ਹੋਵੇ, ਬਲਕਿ ਉਹਨੂੰ ਇੱਦਾਂ ਦੇ ਕਮੈਂਟਸ ਆਉਂਦੇ ਆ ਕਿ ਤੇਰੇ ਚੰਗੀ ਚੀਜ਼ ਹੋਵੇ, ਰੱਬ ਤੈਨੂੰ ਕਾਕਾ ਦੇਵੇ, ਰੱਬ ਤੈਨੂੰ ਜੀ ਦੇਵੇ। ਮਤਲਬ ਐਵੇਂ ਤੇ ਉਹਨੂੰ ਕਮੈਂਟਸ ਮਿਲਦੇ ਨੇ ਕਿ ਉਹ ਪਜ਼ਲ ਹੋ ਜਾਂਦੀ ਕਿ ਦੁਨੀਆ ਇਹ ਚਾਹੁੰਦੀ ਕੀ ਹੈ। ਤੇ ਉਹ ਇਹ ਕਮੈਂਟ ਸੁਣ ਕੇ ਬਹੁਤ ਪਰੇਸ਼ਾਨ ਹੁੰਦੀ ਹੈ। ਇੱਕ ਟਾਈਮ ਤੋਂ ਉਹਨੂੰ ਇਹ ਵੀ ਲੱਗਣ ਲੱਗ ਜਾਂਦਾ ਕਿ ਮੇਰੇ ਮੁੰਡਾ ਹੀ ਹੋਊਗਾ ਨਾ ਤਾਂ ਹੀ ਸ਼ਾਇਦ ਮੈਨੂੰ ਸੁਸਾਇਟੀ ਐਕਸੈਪਟ ਕਰੂਗੀ, ਨਹੀਂ ਤਾਂ ਸ਼ਾਇਦ ਮੈਂ ਐਕਸੈਪਟੇਬਲ ਨਹੀਂ ਹੈ। ਉਹਦੀ ਖੁਦ ਦੀ ਸੋਚ ਇੱਦਾਂ ਦੀ ਹੋ ਜਾਂਦੀ ਹੈਗੀ ਹੈ। ਪਰ ਹੌਲੀ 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 ਜਦੋਂ ਅਲਟਰਾਸਾਊਂਡਸ ਕਰਾਉਂਦੀ ਹੈ, ਉਹ ਬੱਚੇ ਨੂੰ ਦੇਖਦੀ ਹੈ, ਬੱਚੇ ਨਾਲ ਥੋੜ੍ਹਾ ਜਿਹਾ ਉਹਦਾ ਲਿੰਕ ਬਣਦਾ ਹੈ, ਕਿਉਂਕਿ ਕਨੈਕਸ਼ਨ ਬਹੁਤ ਬੜਾ ਹੈ, ਉਹਦੇ ਮਨ 'ਚ ਫਰਕ ਨਿਕਲ ਜਾਂਦਾ ਹੈ, ਪਰ ਦੁਨੀਆ ਦੇ ਮਨ 'ਚੋਂ ਫਰਕ ਨਹੀਂ ਨਿਕਲਦਾ ਹੈਗਾ। ਤਾਂ ਉਹ ਜਿਹੜੀ ਜਰਨੀ ਹੈ, ਉਹਦੀ ਸੋਚ ਕਿਵੇਂ ਡਿਵੈਲਪ ਹੋ ਰਹੀ ਹੈ, ਉਹ ਕਮੈਂਟ ਸੁਣ ਕੇ ਉਹ ਕਿਵੇਂ ਰਿਐਕਟ ਕਰਦੀ ਹੈ ਤੇ ਐਂਡ 'ਚ ਜਦ ਉਹਦੇ ਬੱਚਾ ਹੁੰਦਾ ਹੈ ਤਾਂ ਕੀ ਰਿਐਕਸ਼ਨ ਹੈ ਤੇ ਉਹ ਆਪਣੇ ਆਪ ਨੂੰ ਕਿਵੇਂ ਸੰਭਾਲ ਰਹੀ ਹੈ, ਕੀ ਕਰ ਰਹੀ ਹੈ, ਉਹਦੇ ਬਾਰੇ ਕਿਤਾਬ ਹੈ।
ਜਿਵੇਂ ਮੋਬਾਈਲ ਯੁੱਗ ਹੈ, ਮੋਬਾਈਲ ਯੁੱਗ ਦੇ ਵਿੱਚ ਕਿਤਾਬੀ ਥੋੜ੍ਹਾ ਜਿਹਾ ਕਿਤਾਬਾਂ ਦਾ ਸਿਸਟਮ ਘਟਦਾ ਜਾ ਰਿਹਾ ਸੀਗਾ। ਹੁਣ ਮੈਨੂੰ ਲੱਗਦਾ ਵੀ ਥੋੜ੍ਹੇ ਜਿਹੇ ਲੋਕੀ ਤੁਹਾਨੂੰ ਪਤਾ ਕਿ ਕਿਤਾਬਾਂ ਵੱਲ
ਹਾਂਜੀ ਸਰ, ਅਸੀਂ ਤਾਂ ਵੈਸੇ ਟੀਚਰ ਸਮਾਜ ਦੇ ਹਾਂ, ਸਾਡੇ 'ਚ ਹਮੇਸ਼ਾ ਕਿਤਾਬਾਂ ਦਾ ਯੋਗਦਾਨ ਬੜਾ ਹੀ ਰਿਹਾ ਤੇ ਬੜਾ ਹੀ ਰਹੂਗਾ, ਕਿਉਂਕਿ ਜੋ ਅਸੀਂ ਪ੍ਰਿੰਟ ਮੀਡੀਆ ਤੋਂ ਪੜ੍ਹ ਲੈਣਾ ਨਾ, ਉਹ ਅਸੀਂ ਵਿਜ਼ੂਅਲ ਜਿੰਨਾ ਮਰਜ਼ੀ ਪੜ੍ਹ ਲਈਏ ਉਹ ਨਹੀਂ ਕਰ ਸਕਦੇ। ਇੱਕ ਤਾਂ ਅੱਖਾਂ 'ਤੇ ਵੀ ਅਸਰ ਪੈਂਦਾ, ਚਲੋ ਤੁਸੀਂ ਉਹ ਚੀਜ਼ ਦੇਖੀਏ, ਪਰ ਉਸ ਤੋਂ ਇਲਾਵਾ ਵੀ ਇਹ ਚੀਜ਼ ਜਿਹੜੀ ਹੈ, ਅਸੀਂ ਕਿਤਾਬਾਂ ਨਾਲ ਜਿਹੜਾ ਸਾਨੂੰ ਗਿਆਨ ਮਿਲਦਾ ਹੈ ਨਾ, ਉਹ ਕਿਤੋਂ ਨਹੀਂ ਮਿਲਦਾ। ਤੁਹਾਡੀ ਵੋਕੈਬਲਰੀ ਵੈਸੇ ਇਨਹੈਂਸ ਹੋ ਜਾਂਦੀ, ਤੁਹਾਡੀ ਕੋਈ ਵੀ ਲੈਂਗੁਏਜ ਹੈ ਉਹ ਵੈਸੇ ਬਹੁਤ ਡਿਵੈਲਪ ਹੋ ਜਾਂਦੀ ਹੈ।
ਤੁਹਾਡੇ
ਕਿੰਨੇ ਸਮੇਂ 'ਚ ਲਿਖ ਲਈ ਕਿਤਾਬ?
ਇਹ ਸਰ ਮੈਨੂੰ 1.5 ਸਾਲ ਲੱਗਿਆ ਹੈ, ਕਿਉਂਕਿ ਮੇਰੇ ਦੋ ਛੋਟੇ ਬੱਚੇ ਹੈ ਤੇ ਮੈਂ ਉਹਨਾਂ ਨੂੰ ਸੁਲਾ ਕੇ ਰਾਤ ਨੂੰ ਮੈਂ 10 ਤੋਂ 12 ਜਾਂ 10 ਤੋਂ 1 ਐਵੇਂ ਟਾਈਮ ਕੱਢਿਆ ਤੇ 1.5 ਸਾਲ ਮੈਨੂੰ ਇਸ ਕਿਤਾਬ ਨੂੰ ਲਿਖਣ ਨੂੰ ਲੱਗਿਆ।
ਘਰ ਦੇ ਤੁਹਾਡੇ
ਘਰਦਿਆਂ ਨੇ ਕਿਹਾ ਨਹੀਂ ਕਿ ਇਹ ਕਿਹੜੇ ਕੰਮਾਂ 'ਚ ਲੱਗ ਗਏ ਤੁਸੀਂ?
ਨਹੀਂ, ਮੈਨੂੰ ਘਰਦਿਆਂ ਨੇ ਕਦੇ ਕੁਐਸਚਨ ਨਹੀਂ ਕੀਤਾ। ਮੈਂ ਰੱਬ ਦਾ ਬਹੁਤ ਵਧੀਆ ਮੈਨੂੰ ਸੁੱਖ ਹੈ ਕਿ ਮੇਰੇ ਪਰਿਵਾਰ ਦੀ ਮੈਨੂੰ ਪੂਰੀ ਸਪੋਰਟ ਰਹੀ ਹੈ, ਤਾਂ ਹੀ ਦੋ ਬੱਚਿਆਂ ਦੇ ਹੋਣ ਦੇ ਬਾਵਜੂਦ ਇਹ ਚੀਜ਼ ਮੈਂ ਕਰ ਪਾਈ ਹਾਂ, ਕਿਉਂਕਿ ਉਹ ਸੰਭਾਲ ਲੈਂਦੇ, ਉਹ ਕਰ ਲੈਂਦੇ।
ਆਉਣ ਵਾਲੇ ਸਮੇਂ 'ਚ ਹੋਰ ਲਿਖੋਗੇ?
ਹਾਂਜੀ, ਜ਼ਰੂਰ ਲਿਖਾਂਗੇ, ਜ਼ਰੂਰ ਲਿਖਾਂਗੇ ਔਰ ਬੜੇ ਲੈਵਲ 'ਤੇ ਜਾਵਾਂਗੇ, ਬਹੁਤ ਬੜੇ ਲੈਵਲ 'ਤੇ ਜਾਵਾਂਗੇ, ਇਹ ਮੇਰਾ ਸੁਪਨਾ। ਹਾਂਜੀ।
ਹਾਂਜੀ, ਇਹ ਜਿਹੜੀ ਬੁੱਕ ਹੈ, ਇਹ ਅਸਲ ਦੇ ਵਿੱਚ ਇੱਕ ਔਰਤ ਦੀ ਸਪਿਰਚੁਅਲ ਜਰਨੀ ਹੈ, ਫਿਜ਼ੀਕਲ ਜਰਨੀ ਹੈ ਕਿ ਜਦੋਂ ਉਹ ਪ੍ਰੈਗਨੈਂਟ ਹੁੰਦੀ ਹੈ, ਡਿਊਰਿੰਗ ਆਲ that period ਉਹ ਕਿਸ ਤਰ੍ਹਾਂ ਮਹਿਸੂਸ ਕਰਦੀ ਹੈ। ਦੂਸਰੀ ਚੀਜ਼ ਹੈ, ਇਹ ਕਿਤਾਬ ਸਮਾਜ ਦੀ ਆਲੋਚਨਾ ਕਰਦੀ ਹੈ, ਜਿਹਦੇ 'ਚ ਉਹ ਦੱਸਦੀ ਹੈ ਕਿ ਸਾਡੀ ਮਾਈਂਡਸੈਟ ਕਿੰਨੀ ਘਟੀਆ ਹੈ। ਭਾਵੇਂ ਮੁੰਡਾ ਸਾਡਾ ਕਿੰਨਾ ਘਟੀਆ ਹੋਵੇ, ਅਸੀਂ ਫੇਰ ਵੀ ਮੁੰਡੇ ਭਾਲਦੇ ਹਾਂ। ਔਰ ਇਹ ਇੱਕ ਤਰ੍ਹਾਂ ਦੀ ਫੈਮਿਨਿਸਟ ਬੁੱਕ ਹੈ, ਔਰਤ ਦੇ ਹੱਕ 'ਚ ਗੱਲ ਕਰਨ ਵਾਲੀ ਹੈ ਔਰ ਹਰ ਉਸ ਆਦਮੀ ਨੂੰ ਜਿਹੜਾ ਇਸ ਤਰ੍ਹਾਂ ਸੋਚਦਾ ਹੈ ਕਿ ਮੇਰੇ ਮੁੰਡਾ ਹੀ ਹੋਣਾ ਚਾਹੀਦਾ ਹੈ, ਉਹਨੂੰ ਉਹ ਸ਼ਰਮਸ਼ਾਰ ਕਰਦੀ ਹੈ ਔਰ ਇਹੋ ਹੀ ਇਸ ਦਾ ਵੱਡਾ ਮਕਸਦ ਹੈ। ਦੂਸਰੀ ਗੱਲ ਇਹ ਹੈ ਕਿ ਸ਼ਾਇਦ ਇਸ ਵਿਸ਼ੇ ਤੇ ਦੁਨੀਆ ਦੇ ਵਿੱਚ ਪਹਿਲੀ ਕਿਤਾਬ ਇਹ ਲਿਖੀ ਗਈ ਹੈ। ਕਿਸੇ ਵੀ ਭਾਸ਼ਾ ਵਿੱਚ ਇਸ ਤਰ੍ਹਾਂ ਨਹੀਂ ਲਿਖਿਆ ਗਿਆ ਹੈ ਕਿ ਕਿਸੇ ਔਰਤ ਨੇ ਆਪਣੀ ਪ੍ਰੈਗਨੈਂਸੀ ਦੀ ਪਲ ਪਲ ਦੀ ਡਿਟੇਲ ਜਿਹੜੀ ਹੈ, ਪ੍ਰੈਗਨੈਂਟ ਹੋਣ ਤੋਂ ਲੈ ਕੇ ਡਿਲੀਵਰੀ ਤੱਕ ਔਰ ਉਸ ਤੋਂ ਬਾਅਦ ਤੱਕ ਦਾ ਕਦੇ ਜ਼ਿਕਰ ਕੀਤਾ ਹੋਵੇ। It is a marvellous book ਔਰ ਇਹ ਸਾਹਿਤ ਦੇ ਵਿੱਚ ਆਪਣੀ ਜਗ੍ਹਾ ਜ਼ਰੂਰ ਬਣਾਏਗੀ। ਮੇਰੀਆਂ ਬਲੈਸਿੰਗ ਸਿਮਰ ਦੇ ਨਾਲ।
ਸਿਮਰ ਦੀ ਇਹ ਕਿਤਾਬ ਮੇਰੇ ਕੋਲ ਜਦੋਂ ਆਈ ਹੈ ਤਾਂ ਮੈਂ ਇਹਦਾ ਨਾਮ ਦੇਖ ਕੇ ਪਹਿਲਾਂ ਅਜੀਬ ਮਹਿਸੂਸ ਕੀਤਾ, ਕਿਉਂਕਿ ਇਹ ਨਾਮ ਪੰਜਾਬੀ 'ਚ ਹੈ। ਇੱਥੋਂ ਇਹ ਸਮਝ ਆਉਂਦੀ ਹੈ ਕਿ ਸਿਮਰ ਨੂੰ ਟੱਕਰ ਲੈਣ ਦੀ ਆਦਤ ਹੈ ਸੁਸਾਇਟੀ ਨਾਲ, ਸਿਮਰ ਨੂੰ ਉਸ ਸਟਰਕਚਰ ਨੂੰ ਚੈਲੰਜ ਕਰਨ ਦੀ ਆਦਤ ਹੈ। ਉਹਨੇ ਪੰਜਾਬੀ ਸੁਸਾਇਟੀ ਵਿੱਚ ਰਹਿੰਦੇ ਹੋਏ ਪੰਜਾਬੀ ਨਾਮ ਰੱਖ ਕੇ ਅੰਗਰੇਜ਼ੀ ਕਿਤਾਬ ਲਿਖੀ, ਨੰਬਰ 1। ਨੰਬਰ 2, ਆਪਣੇ ਆਪ ਬਾਰੇ ਗੱਲ ਕਰਨੀ, ਆਪਣੇ ਅੰਦਰ ਵਿੱਚ ਜੋ ਕੁਝ ਵਾਪਰ ਰਿਹਾ ਉਹਦੇ ਬਾਰੇ ਗੱਲ ਕਰਨੀ ਔਰ ਪੂਰੀ ਕਿਤਾਬ 'ਚ ਗੱਲ ਕਰਨੀ ਹਰੇਕ ਦੇ ਵੱਸ ਦਾ ਰੋਗ ਨਹੀਂ ਹੈ। ਇਹ ਕਿਤਾਬ ਆਪਣੇ ਆਪ ਨੂੰ ਪ੍ਰੂਵ ਕਰੇਗੀ ਔਰ ਸਮਾਂ ਪੈਣ ਤੇ ਪ੍ਰੂਵ ਕਰੇਗੀ। ਬਹੁਤ ਸਾਰੀਆਂ ਐਗਜ਼ਾਮਪਲਸ, ਸਿੰਬਲਸ, ਮੋਟਿਵਸ ਇਸ 'ਚ ਹਨ ਜਿਹੜੇ ਆਮ ਲੋਕਾਂ ਦੀ ਸਮਝ ਤੋਂ ਬਾਹਰ ਹਨ। ਮੈਨੂੰ ਉਮੀਦ ਹੈ ਕਿ ਹਰੇਕ ਬੰਦੇ ਨੂੰ ਇੱਕ ਦੋ ਵਾਰ ਪੜ੍ਹਨ ਤੋਂ ਬਾਅਦ ਹੀ ਇਹ ਕਿਤਾਬ ਸਮਝ ਆਉਣੀ ਹੈ, ਪਰ ਇਹ ਕਿਤਾਬ ਆਪਣੇ ਆਪ 'ਚ ਸਫਲ ਕਿਤਾਬ ਹੈ। ਮੈਂ ਸਿਮਰ ਨੂੰ ਮੁਬਾਰਕ ਦਿੰਦਾ ਤੇ ਤੁਹਾਡਾ ਸਭ ਦਾ ਧੰਨਵਾਦ ਕਰਦਾ। Thank you.
ਜਿਨ੍ਹਾਂ ਵਿੱਚ ਜ਼ਿੰਦਗੀ ਦੇ ਗੀਤ ਬੇਸ਼ੁਮਾਰ ਸੀ। ਸਰਸਾ ਚੁਕਾ ਚੋਂ ਕਿਤਾਬਾਂ ਤਰ ਜਾਂਦੀਆਂ, ਸਰਸਾ ਚੁਕਾ ਚੋਂ ਕਿਤਾਬਾਂ ਤਰ ਜਾਂਦੀਆਂ। ਖਾਲਸਾ ਪੰਥ ਤੇ ਸਰਸਾ ਜਿਹੜੀ ਸਿੱਖੀ ਰਹੁ ਰੀਤਾਂ ਨੂੰ ਆਪਦੇ ਹਿੱਕ ਦੇ ਵਿੱਚ ਸਮੋਈ ਬੈਠੀ ਆ, ਉਸ ਧਰਤੀ ਦੇ ਵਾਰਸੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਿਮਰ ਦੀ ਕਿਤਾਬ ਦੀ ਅਸੀਂ ਘੁੰਡ ਚੁਕਾਈ ਕਰਤੀ ਆ। ਤੋਂ ਅਗਲਾ ਜਿਹੜਾ ਚਰਨ ਆ, ਉਹਦੇ ਵਿੱਚ ਸਿਮਰ ਦੀ ਜਦੋਂ ਨਾ ਕਹਿੰਦੇ ਪਹਿਲਾ ਪੰਨਾ ਖੁੱਲ ਜਾਂਦਾ ਕਿਤਾਬ ਦਾ, ਡੈਡੀਕੇਟਡ ਜਦੋਂ ਕਰਦੀ, ਉਹਦਾ ਤਰੀਕਾ ਹੁੰਦਾ ਇੱਕ ਦਾ। ਇੱਕ ਦਾ ਸਿੱਧੀ ਸਪਸ਼ਟ ਜਿਹੀ ਗੱਲ ਕਹਿ ਦੇਣੀ ਹੈ, ਇੱਕ ਨੇ ਇੱਕ ਘੁਮਾ ਕੇ ਕਹਿਣੀ। Dedicated to that divine power whose presence I have always felt.